ਕੀ ਗੱਲ ਆ ਸਿੰਮੂ ਪੁੱਤ, ਤੂੰ ਇੰਨੀ ਉਦਾਸ ਜੀ ਕਿਉਂ ਆ?
ਕੁਛ ਨਹੀਂ ਅੱਬੂ ਜਾਨ, ਸਾਰੇ ਰਮਜ਼ਾਨ ਚਲੇ ਗਏ। ਰੋਜ਼ਾ ਰੋਟੀ ਤੇ ਅੰਬ ਦੇ ਅਚਾਰ ਨਾਲ ਕੌਣ ਖੋਲ੍ਹਦਾ?
ਰੋਜ਼ਾ ਤਾਂ ਪੁੱਤ ਕਿਸੇ ਵੀ ਚੀਜ਼ ਦੇ ਨਾਲ ਖੋਲ੍ਹਿਆ ਜਾ ਸਕਦਾ।
ਅੱਬੂ ਜਾਨ, ਤੁਸੀਂ ਦੇਖਿਆ ਸੀ ਨਾ ਸ਼ਹਿਰੀਨ ਚਾਚੀ ਨੇ ਕਿੰਨੇ ਵਧੀਆ ਵਧੀਆ ਪਕਵਾਨ ਬਣਵਾਏ ਸੀ।
ਤੈਨੂੰ ਤਾਂ ਪੁੱਤ ਪਤਾ ਹੀ ਹੈ, ਜਿੰਨਾ ਮੈਂ ਦਿਨ ਦਾ ਕਮਾਉਂਦਾ ਉਹ ਸਾਰਾ ਘਰ ਤੇ ਹੀ ਲੱਗ ਜਾਂਦਾ।
ਅੱਬੂ ਜਾਨ, ਰਮਜ਼ਾਨ ਤਾਂ ਜਿਵੇਂ ਨਾ ਕਿਵੇਂ ਨਿਕਲ ਗਏ, ਪਰ ਮੈਨੂੰ ਈਦ ਤੇ ਨਵੇਂ ਕੱਪੜੇ, ਨਵੇਂ ਸੈਂਡਲ ਤੇ ਵਾਧੂ ਸਾਰੀ ਮਠਿਆਈ ਚਾਹੀਦੀ ਆ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ। ਇਸ ਵਾਰ ਤੇਰੇ ਲਈ ਮੈਂ ਨਵੇਂ ਨਵੇਂ ਕੱਪੜੇ, ਬਹੁਤ ਸਾਰੀ ਮਠਿਆਈ ਤੇ ਨਵੇਂ ਸੈਂਡਲ ਵੀ ਲਿਆ ਕੇ ਦਊਂਗਾ।
الله أكبر، الله أكبر، الله أكبر، لا إله إلا الله، الله أكبر، الله أكبر، ولله الحمد.
ਬਾਈ ਜੀ, ਉਹ ਸਾਰਾ ਕੰਮ ਹੋ ਗਿਆ ਜਿਹੜਾ ਤੁਸੀਂ ਕਿਹਾ ਸੀ।
ਅੱਛਾ, ਹੋ ਗਿਆ ਕੰਮ ਸਾਰਾ?
ਹਾਂਜੀ।
ਆਹ ਫੜ ਆਪਣੀ ਦਿਹਾੜੀ।
ਬਾਈ, ਥੋੜ੍ਹੇ ਜਿਹੇ ਵੱਧ ਪੈਸੇ ਦੇ ਦਿੰਦੇ, ਕੱਲ੍ਹ ਨੂੰ ਈਦ ਸੀਗੀ, ਘਰੇ ਮਠਿਆਈ ਵੀ ਲੈ ਕੇ ਜਾਣੀ ਸੀ ਤੇ ਮੈਂ ਆਪਦੀ ਕੁੜੀ ਨੂੰ ਵਾਅਦਾ ਕੀਤਾ ਉਹਦੇ ਵਾਸਤੇ ਨਵੇਂ ਕੱਪੜੇ ਤੇ ਉਹਦੇ ਵਾਸਤੇ ਜੁੱਤੀ ਲੈ ਜਾ।
ਸਾਢੇ ਚਾਰ ਸੌ ਤੇਰੀ ਦਿਹਾੜੀ ਹੈ, ਪੰਜਾਹ ਤੈਨੂੰ ਵੈਸੇ ਹੀ ਵੱਧ ਦੇ ਦਿੱਤੇ, ਤੈਨੂੰ ਹੋਰ ਕਿੰਨੇ ਕੁ ਵੱਧ ਦੇ ਦੇਵਾਂ?
ਬਾਈ, ਮੈਂ ਤਾਂ ਈਦ ਕਰਕੇ ਕਹਿੰਦਾ ਸੀਗਾ, ਮੈਂ ਇੱਥੇ ਕੰਮ ਤੇ ਹੀ ਕਟਾ ਦੂੰਗਾ ਸਾਰੇ ਪੈਸੇ।
ਉਹ ਯਾਰ, ਜੇ ਇੰਨਾ ਹੀ ਹੈ ਨਾ, ਮੇਰੇ ਨਾਲ ਆ ਕੇ ਬਹਿ ਜਾ। ਜ਼ਿਆਦਾ ਤੈਨੂੰ ਵੱਡੇ ਨੂੰ ਪੈਸੇ ਚਾਹੀਦੇ ਆ।
ਠੀਕ। ਬਾਈ ਜੀ, ਮਠਿਆਈ ਮਿਲ ਜੂਗੀ ਜੀ?
ਹਾਂਜੀ ਵੀਰੇ, ਜ਼ਰੂਰ ਮਿਲੂਗੀ।
ਕੀ ਰੇਟ ਆ ਜੀ?
ਇੱਕ ਆਪਣਾ ਚਾਰ ਸੌ ਰੁਪਏ ਦਾ ਡੱਬਾ, ਇੱਕ ਆਪਣਾ ਦੋ ਸੌ ਰੁਪਏ ਦਾ ਡੱਬਾ।
ਨਹੀਂ, ਆਪਾਂ ਨੂੰ ਤਾਂ ਥੋੜ੍ਹੀ ਹੋਈ ਚਾਹੀਦੀ ਸੀਗੀ, ਜੇ ਪੰਜਾਹ ਕੁ ਰੁਪਏ ਤੱਕ ਮਿਲ ਜਾਂਦੀ ਤਾਂ।
ਨਹੀਂ ਨਹੀਂ ਨਹੀਂ, ਇਹ ਤਾਂ ਹਜ਼ਾਰ ਰੁਪਏ ਦੇ ਨੇ।
ਉਹ ਮੇਰੀ ਗੁੜੀਆ ਵਾਸਤੇ ਸੂਟ ਚਾਹੀਦਾ ਸੀ।
कितने साल के हैं भैया?
ਉਹ ਸਤਾਰਾਂ ਸਾਲ ਦੀ ਹੈ ਜੀ।
ये देखिए भैया।
ਨਹੀਂ, ਇਸ ਤੋਂ ਕੁਝ ਵਧੀਆ ਜਿਹਾ ਦਿਖਾ ਦਿਓ ਜੀ।
भैया, एक बढ़िया सा सूट और दिखाओ। ये देखिए।
ਇਹ ਕਿੰਨੇ ਦਾ?
भैया, चार सौ का है।
ਕੋਈ ਡਿਸਕਾਊਂਟ ਨਹੀਂ ਹੋਊਗਾ?
नहीं भैया, हम करते नहीं हैं।
भाईजान, ईद का त्योहार है, ਮਹਿੰਗਾ ਸਸਤਾ ਨਹੀਂ ਦੇਖੀਦਾ।
ਦੋ ਸੌ ਰੁਪਈਆ ਲੈ ਲਿਓ।
नहीं भैया।
ਬਾਈ ਜੀ, ਜੁੱਤੀ ਚਾਹੀਦੀ ਸੀਗੀ।
ਮਿਲ ਜੂਗੀ ਵੀਰੇ, ਕਹਿੰਦੇ ਹੱਥ ਦੇਖਣੀ ਹੈ?
ਸਤਾਰਾਂ ਸਾਲ ਦੀ ਮੇਰੀ ਗੁੜੀਆ ਜੀ, ਉਹਦੇ ਵਾਸਤੇ ਕੋਈ ਵਧੀਆ ਜੁੱਤੀ ਦੇ ਦਿਓ।
ਆਹ ਦੇਖੋ ਵੀਰੇ।
ਬਾਈ, ਇਹ ਤੋਂ ਥੋੜ੍ਹੀ ਜਿਹੀ ਵਧੀਆ ਦਿਖਾ ਦਿਓ ਜੀ।
ਇਹਦੇ ਤੋਂ ਵਧੀਆ ਬਲੈਕ ਦੇਖ ਲਓ।
ਬਈ ਆਹ ਪੈਕ ਕਰ ਦਿਓ। ਬਈ ਆਪਾਂ ਨੂੰ ਕੀ ਰੇਟ ਲੱਗ ਜੂਗਾ ਇਹ?
ਇਹ ਛੇ ਸੌ ਰੁਪਏ ਦੀ ਪਊਗੀ ਆਪਾਂ ਨੂੰ।
ਜੀ ਥੋੜ੍ਹਾ ਜਿਹਾ ਘੱਟ ਨਹੀਂ ਲੱਗੂਗਾ ਰੇਟ?
ਨਹੀਂ ਵੀਰੇ।
ਅੱਬੂ ਜਾਨ, ਮੈਂ ਤੁਹਾਨੂੰ ਕੱਪੜੇ ਤੇ ਮਠਿਆਈ ਕਿਹਾ ਸੀ, ਲੈ ਆਂਦੇ?
ਨਹੀਂ, ਲੈ ਕੇ ਨਹੀਂ ਮੈਂ ਆਇਆ। ਪੰਜ ਸੌ ਤਾਂ ਰੁਪਈਆ ਸੀ ਮੇਰੇ ਕੋਲ, ਉਹ ਤੇ ਨਾ ਤੇਰੇ ਵਾਸਤੇ ਕੱਪੜੇ ਲੈ ਕੇ ਆਉਂਦਾ ਜਾਂ ਮਠਿਆਈ ਲੈ ਕੇ ਆਉਂਦਾ। ਤੈਨੂੰ ਤਾਂ ਪਤਾ ਹੀ ਆ, ਆਪਾਂ ਤਾਂ ਬੈਠੇ ਵੀ ਕਿਰਾਏ ਤੇ ਆ। ਕੋਈ ਗੱਲ ਨਹੀਂ, ਤੂੰ ਇਸ ਵਾਰ ਆਈ ਸਾਰ ਲਾ।
ਕੋਈ ਗੱਲ ਨਹੀਂ ਅੱਬੂ ਜਾਨ, ਇਸ ਵਾਰ ਮੈਂ ਪੁਰਾਣੇ ਕੱਪੜੇ ਹੀ ਪਾ ਲੂੰਗੀ।
ਕੋਈ ਲੋੜ ਨਹੀਂ ਭੈਣੇ ਪੁਰਾਣੇ ਕੱਪੜੇ ਪਾਉਣ ਦੀ। ਆਹ ਲਓ ਜੀ ਗੁੜੀਆ ਦੀ ਜੁੱਤੀ, ਮਠਿਆਈ ਤੇ ਸੂਟ।
ਪਰ ਇਹ ਸਭ ਕੀ ਹੈ?
ਪਰ ਪੁਰ ਕੁਝ ਨਹੀਂ ਜੀ, ਸਾਨੂੰ ਪਤਾ ਹੈ ਈਦ ਦਾ ਤਿਉਹਾਰ ਤੁਹਾਡਾ ਵਾ। ਜੇ ਅੱਜ ਤੁਹਾਡੇ ਤੇ ਮੁਸੀਬਤ ਪਈ ਆ, ਕੱਲ੍ਹ ਨੂੰ ਸਾਡੇ ਤੇ ਵੀ ਪੈ ਸਕਦੀ ਆ। ਸਾਡਾ ਫਰਜ਼ ਬਣਦਾ ਤੁਹਾਡੇ ਨਾਲ ਖੜਨ ਦਾ। ਨਾਲੇ ਤੁਸੀਂ ਕਿਹੜਾ ਬਗਾਨੇ ਆ, ਤੁਸੀਂ ਵੀ ਸਾਡੇ ਆਪਦੇ ਹੀ ਆ। ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸੈਨਾ 'ਚ ਵੀ ਤੁਹਾਡੇ ਹੀ ਬੰਦੇ ਸੀਗੇ। ਨਾਲੇ ਜਿਹੜੀ ਅੱਜ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਆ, ਉਹ ਵੀ ਤੁਹਾਡੇ ਬੰਦਿਆਂ ਨੇ ਰੱਖੀ ਆ। ਫਿਰ ਅਸੀਂ ਵੱਖੋ ਵੱਖਰੇ ਕਿਵੇਂ ਹੋਏ? ਇਹ ਜਾਤਾਂ ਪਾਤਾਂ ਤਾਂ ਸਾਡੇ ਲੋਕਾਂ ਨੇ ਬਣਾਤੇ ਆ। ਨਾਲੇ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਪਰ ਪੁੱਤ, ਤੈਨੂੰ ਇਹ ਚੀਜ਼ ਦਾ ਕਿਵੇਂ ਪਤਾ ਚੱਲਿਆ ਵੀ ਇਹ ਸਾਰੀਆਂ ਚੀਜ਼ਾਂ ਮੈਂ ਉੱਥੇ ਪਸੰਦ ਕਰਕੇ ਆਇਆ ਸੀ?
ਜਦੋਂ ਤੁਸੀਂ ਮਾਲਕ ਕੋਲ ਪੈਸੇ ਲੈਣ ਗਏ ਸੀ ਨਾ, ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਮਾਲਕ ਤੁਹਾਡੇ ਨਾਲ ਬਦਸਲੂਕੀ ਕਰ ਰਿਹਾ ਤੇ ਤੁਹਾਨੂੰ ਪੈਸਿਆਂ ਦੀ ਲੋੜ ਆ। ਫਿਰ ਮੈਂ ਤੁਹਾਡੇ ਪਿੱਛੇ ਪਿੱਛੇ ਆਈ ਗਿਆ। ਜਿਹੜੀ ਵੀ ਦੁਕਾਨ 'ਚ ਤੁਸੀਂ ਬਾਹਰ ਨਿਕਲਦੇ ਸੀ, ਮੈਂ ਉਸ ਦੇ ਵਿੱਚ ਜਾ ਕੇ ਹੀ ਮੈਂ ਆਪਦੀ ਭੈਣ ਵਾਸਤੇ ਇਹ ਚੀਜ਼ਾਂ ਖਰੀਦੀਆਂ। ਅਕਸਰ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ। ਇਹ ਜਾਤਾਂ ਪਾਤਾਂ, ਧਰਮ ਕੋਈ ਮਾਇਨੇ ਨਹੀਂ ਰੱਖਦੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇਹ ਸਿਰਫ ਇੱਕ ਵੀਡੀਓ ਬਣਾਈ ਗਈ ਹੈ, ਇਹਦੇ ਵਿੱਚ ਅਸੀਂ ਸਿਰਫ ਇੱਕ ਭਾਈਚਾਰਕ ਸਾਂਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਜ਼ਰੂਰ ਕਰਨਾ। Thank you.